ਦੋਗਲਾਪਨ ਮਝੈਲਾਂ ਦੇ ਵਿੱਚ ਆ ਗਿਆ। ਕਹਿੰਦੇ ਕੁਝ ਹੋਰ ਨੇ, ਕਰਦੇ ਕੁਝ ਹੋਰ ਨੇ। ਪਰ ਜੇਕਰ ਅਸੀਂ ਪਹਿਲੇ ਮਝੈਲਾਂ ਦੀ ਗੱਲ ਕਰੀਏ, ਜੇਕਰ ਗੱਲ ਕਰੀਏ ਪਹਿਲੀਆਂ ਸੱਤ ਪਾਤਸ਼ਾਹੀਆਂ ਦੀ ਛੋਹ ਪ੍ਰਾਪਤ ਇਹ ਮਾਝੇ ਦੀ ਧਰਤੀ ਹੈ ਤੇ ਇਹ ਕੋਈ ਛੋਟੀ ਗੱਲ ਨਹੀਂ ਹੁੰਦੀ। ਪੀਰ, ਪੈਗੰਬਰ, ਔਲੀਏ ਤੇ ਵੱਡੇ ਵੱਡੇ ਅਵਤਾਰੀ ਪੁਰਸ਼ ਤੇ ਸੂਰਬੀਰ ਬਹਾਦਰ ਯੋਧਿਆਂ ਨੇ ਇੱਥੇ ਆਪਣਾ ਖੂਨ ਡੋਲ੍ਹ ਕੇ ਇਸ ਧਰਤੀ ਨੂੰ ਸ਼ਾਂਤ ਕੀਤਾ, ਜਿਹੜੀ ਦੁਸ਼ਟਾਂ ਦੇ ਲਹੂ ਦੇ ਨਾਲ ਕਹਿ ਰਹੀ ਸੀ ਕਿ ਮੈਨੂੰ ਬਚਾਓ। ਮਝੈਲਾਂ ਦੀ ਜਿਹੜੀ ਗੱਲ ਆ, ਦੇਖੋ ਤੁਸੀਂ ਇੱਥੇ ਆਏ ਹੋ, ਹੈ ਨਾ, ਅਸੀਂ ਇੱਥੇ ਬੈਠੇ ਹਾਂ, ਕਿੰਨੇ ਕੁ ਇੱਥੇ ਬੰਦੇ ਅਫੀਮ ਖਾ ਕੇ ਆਪਣੇ ਦਿਨ ਦੀ ਸ਼ੁਰੂਆਤ ਕਰਦੇ ਆ, ਹੈ ਨਾ? ਤੇ ਅਫੀਮ ਦੀ ਜਿਹੜੀ ਗੱਲ ਹੈ ਉਹ ਮਾਝੇ ਦੇ ਉੱਤੇ ਥੋਪ ਦਿੱਤੀ ਗਈ। ਦੂਸਰੀ ਮਾਝੇ ਦੇ ਉੱਤੇ ਥੋਪ ਦਿੱਤੀ ਗਈ ਕਿ ਇਹ ਜਿਹੜੇ ਬੰਦੇ ਆ ਗੱਲ-ਗੱਲ ਦੇ ਉੱਤੇ ਗਾਲ ਕੱਢਦੇ ਆ। ਠੀਕ ਹੈ, ਮਝੈਲਾਂ ਦਾ ਰੁਤਬਾ ਹੈਗਾ, ਪਰ ਉਹ ਮਝੈਲਾਂ ਦਾ ਰੁਤਬਾ ਹੈਗਾ ਜਿਹੜੇ majhail ਆਪਣੀ ਗੱਲ ਦੇ ਉੱਤੇ ਕਾਇਮ ਰਹਿੰਦੇ ਨੇ, ਜਿਹੜੇ majhail ਕਹਿ ਕੇ ਤੁਰਦੇ ਨੇ, ਜਿਹੜੀ ਗੱਲ ਕਹਿ ਕੇ ਤੁਰਨ ਉਹ ਭਾਵੇਂ ਆਪਣਾ ਜਿੰਨਾ ਮਰਜ਼ੀ ਨੁਕਸਾਨ ਕਰਾ ਲੈਣ, ਪਰ ਉਹ ਗੱਲ ਪੂਰੀ ਕਰਕੇ ਆਉਂਦੇ ਨੇ। ਦੋਗਲਾਪਨ ਮਝੈਲਾਂ ਦੇ ਵਿੱਚ ਆ ਗਿਆ। ਕਹਿੰਦੇ ਕੁਝ ਹੋਰ ਨੇ, ਕਰਦੇ ਕੁਝ ਹੋਰ ਨੇ। ਪਰ ਜੇਕਰ ਅਸੀਂ ਪਹਿਲੇ ਮਝੈਲਾਂ ਦੀ ਗੱਲ ਕਰੀਏ, ਜੇਕਰ ਗੱਲ ਕਰੀਏ ਪਹਿਲੀਆਂ ਸੱਤ ਪਾਤਸ਼ਾਹੀਆਂ ਦੀ ਛੋਹ ਪ੍ਰਾਪਤ ਇਹ ਮਾਝੇ ਦੀ ਧਰਤੀ ਹੈ ਤੇ ਇਹ ਕੋਈ ਛੋਟੀ ਗੱਲ ਨਹੀਂ ਹੁੰਦੀ। ਪੀਰ, ਪੈਗੰਬਰ, ਔਲੀਏ ਤੇ ਵੱਡੇ ਵੱਡੇ ਅਵਤਾਰੀ ਪੁਰਸ਼ ਤੇ ਸੂਰਬੀਰ ਬਹਾਦਰ ਯੋਧਿਆਂ ਨੇ ਇੱਥੇ ਆਪਣਾ ਖੂਨ ਡੋਲ੍ਹ ਕੇ ਇਸ ਧਰਤੀ ਨੂੰ ਸ਼ਾਂਤ ਕੀਤਾ, ਜਿਹੜੀ ਦੁਸ਼ਟਾਂ ਦੇ ਲਹੂ ਦੇ ਨਾਲ ਕਹਿ ਰਹੀ ਸੀ ਕਿ ਮੈਨੂੰ ਬਚਾਓ। ਤੇ ਪਹਿਲੇ ਦੇ majhail ਜਦੋਂ ਕੋਈ ਗੱਲ ਕਹਿੰਦੇ ਸੀ ਉਹ ਪੂਰਾ ਕਰਕੇ ਦਿਖਾਉਂਦੇ ਸੀ। ਸਿਰਫ ਇੰਨਾ ਹੀ ਫਰਕ ਰਹਿ ਗਿਆ। ਅੱਜ ਦੇ ਜਿਹੜੇ majhail ਨੇ, ਜੋ ਦਿਖਾਇਆ ਜਾ ਰਿਹਾ ਗਾਣਿਆਂ ਦੇ ਵਿੱਚ, ਮੈਂ ਤੁਹਾਡੇ ਚੈਨਲ ਰਾਹੀਂ ਇਹੀ ਅਰਜ਼ ਕਰਾਂਗਾ ਕਿ ਜ਼ਰੂਰੀ ਨਹੀਂ ਕਿ ਵੀ majhail ਅਫੀਮ ਖਾ ਕੇ, ਹੈ ਨਾ, ਅਸੀਂ ਮਤਲਬ ਕਿ ਸੁਣਦੇ ਹਾਂ ਦੁਕਾਨਾਂ ਗਾਣਿਆਂ ਦੇ ਵਿੱਚ, ਵੀਡੀਓ ਦੇ ਵਿੱਚ ਸਾਡੇ ਸਿੰਗਰ ਮਤਲਬ ਕਿ ਰੌਲਾ ਪਾਉਂਦੇ ਆ ਕਿ ਵੀ ਡੱਬੀ ਜੇਕਰ ਅਫੀਮ ਦੀ ਮੁੱਕੀ ਹੋਵੇ ਤੇ ਮਝੈਲਾਂ ਨੂੰ ਬੜਾ ਹੀ ਤੋਟ ਵੱਜਦੀ ਆ। ਤੇ ਮੈਂ ਕਹਿੰਦਾ ਕਿ ਵੀ ਸਾਰੇ ਮਾਝੇ ਵਾਲੇ ਅਫੀਮ ਹੀ ਖਾਂਦੇ ਆਏ ਨੇ ਸ਼ੁਰੂ ਤੋਂ। ਤੇ ਮਝੈਲਾਂ ਦੀ ਜਿਹੜੀ ਗੱਲ ਆ, ਦੇਖੋ ਤੁਸੀਂ ਇੱਥੇ ਆਏ ਹੋ, ਹੈ ਨਾ, ਅਸੀਂ ਇੱਥੇ ਬੈਠੇ ਹਾਂ, ਕਿੰਨੇ ਕੁ ਇੱਥੇ ਬੰਦੇ ਅਫੀਮ ਖਾ ਕੇ ਆਪਣੇ ਦਿਨ ਦੀ ਸ਼ੁਰੂਆਤ ਕਰਦੇ ਆ, ਹੈ ਨਾ? ਤੇ ਅਫੀਮ ਦੀ ਜਿਹੜੀ ਗੱਲ ਹੈ ਉਹ ਮਾਝੇ ਦੇ ਉੱਤੇ ਥੋਪ ਦਿੱਤੀ ਗਈ। ਦੂਸਰੀ ਮਾਝੇ ਦੇ ਉੱਤੇ ਥੋਪ ਦਿੱਤੀ ਗਈ ਕਿ ਇਹ ਜਿਹੜੇ ਬੰਦੇ ਆ ਗੱਲ-ਗੱਲ ਦੇ ਉੱਤੇ ਗਾਲ ਕੱਢਦੇ ਆ। ਹੁਣ ਵੇਖੋ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਹੁਣ ਇੰਟਰਵਿਊ ਸ਼ਾਇਦ ਚਾਰ ਪੰਜ ਮਿੰਟ ਦੀ ਹੋ ਗਈ ਹੈ, ਅਸੀਂ ਕਿੰਨੀਆਂ ਕੁ ਗਾਲਾਂ ਕੱਢੀਆਂ ਨੇ। ਠੀਕ ਹੈ, ਮਝੈਲਾਂ ਦਾ ਰੁਤਬਾ ਹੈਗਾ, ਪਰ ਉਹ ਮਝੈਲਾਂ ਦਾ ਰੁਤਬਾ ਹੈਗਾ ਜਿਹੜੇ majhail ਆਪਣੀ ਗੱਲ ਦੇ ਉੱਤੇ ਕਾਇਮ ਰਹਿੰਦੇ ਨੇ, ਜਿਹੜੇ majhail ਕਹਿ ਕੇ ਤੁਰਦੇ ਨੇ, ਜਿਹੜੀ ਗੱਲ ਕਹਿ ਕੇ ਤੁਰਨ ਉਹ ਭਾਵੇਂ ਆਪਣਾ ਜਿੰਨਾ ਮਰਜ਼ੀ ਨੁਕਸਾਨ ਕਰਾ ਲੈਣ, ਪਰ ਉਹ ਗੱਲ ਪੂਰੀ ਕਰਕੇ ਆਉਂਦੇ ਨੇ। ਉਹ ਪੂਰੀ ਗੱਲ ਪੂਰੀ ਕਰਕੇ ਆਉਂਦੇ ਨੇ। ਤੇ ਪੂਰੀ ਹੀ ਪਾਉਣ ਵਾਸਤੇ ਮਾਝੇ ਦੇ majhail ਮਸ਼ਹੂਰ ਸੀਗੇ। ਤੁਸੀਂ ਦੌਰ ਵੇਖ ਲਓ ਪਿੱਛੇ ਖਾੜਕੂ ਸਿੰਘਾਂ ਦਾ, ਸ਼ਹੀਦਾਂ ਸਿੰਘਾਂ ਦਾ, ਜਿਨ੍ਹਾਂ ਨੇ ਆਪਣੇ ਦੇਸ਼ ਕੌਮ ਦੇ ਲਈ ਬਲੀਦਾਨ ਦਿੱਤਾ। ਜਿਹੜੀ ਗੱਲ ਕਹੀ ਹੈ ਉਹਨਾਂ ਉਹ ਉੱਥੇ ਨਾਲ ਪੰਜ ਦਸ ਯਾਰ ਨਹੀਂ ਲੈ ਕੇ ਤੁਰੇ ਕਿ ਵੀ ਜਿਵੇਂ ਸਿੰਗਰ ਕਹਿੰਦੇ ਕਿ ਮਾਝੇ ਵਾਲੇ ਤਾਂ ਇਕੱਲੇ ਇਕੱਲੇ ਨਹੀਂ ਕਿਤੇ ਜਾਂਦੇ, ਚਾਰ ਪੰਜ ਟੋਲੇ ਨਾਲ ਹੀ ਹੁੰਦੇ ਆ, ਚਾਰ ਪੰਜ ਟੋਲੇ ਅਫੀਮ ਖਾ ਕੇ ਤੁਰਦੇ ਆ, ਫੇਰ ਹੀ ਸਾਨੂੰ ਐਨਰਜੀ ਆਉਂਦੀ ਆ, ਫੇਰ ਹੀ ਸਾਨੂੰ ਪੰਪ ਕਰਦੀ ਆ। ਪੰਪ ਵਾਲੀ ਕਿਹੜੀ ਚੀਜ਼? ਪੰਪ ਸਿਰਫ ਬੰਦੇ ਨੂੰ ਉਹਦੀ ਇਨਸਾਨੀਅਤ ਕਰਦੀ ਆ, ਜਦੋਂ ਕਿਸੇ ਲਈ ਜਦੋਂ ਕਿਸੇ ਲਈ ਆਪਣਾ ਆਪ ਬਲੀਦਾਨ ਦਿੰਦਾ। ਕੌਮਾਂ ਦੇ ਲਈ ਜਦੋਂ ਸ਼ਹਾਦਤਾਂ ਹੁੰਦੀਆਂ ਨੇ, ਉਹੀ ਚੀਜ਼ਾਂ ਪੰਪ ਕਰਦੀਆਂ ਨੇ। ਅਫੀਮ ਕਦੀ ਵੀ ਪੰਪ ਨਹੀਂ ਕਰਦੀ। ਜਿਹੜੀ ਅਫੀਮ ਚੰਗੀ ਚੀਜ਼ ਵਾਸਤੇ ਵਰਤੀ ਜਾਂਦੀ ਸੀ ਦਵਾਈ ਦੇ ਤੌਰ ਤੇ, ਉਹਨੂੰ ਇਹਨਾਂ ਨੇ ਨਸ਼ੇ ਦੇ ਵਿੱਚ ਲਿਆ ਕੇ ਤੇ ਨਾਲ ਅਫੀਮ ਪਲੱਸ majhail ਬਣਾ ਦਿੱਤਾ ਕਿ majhail ਤਾਂ ਅਫੀਮ ਤੋਂ ਸਿਵਾ ਤੁਰਦੇ ਹੀ ਨਹੀਂ ਨੇ। ਤੇ ਹੁਣ ਅਸੀਂ ਬੈਠੇ ਹਾਂ, ਕਿੰਨਾ ਚਿਰ ਹੋ ਗਿਆ ਇੰਟਰਵਿਊ ਕਰਦੇ, ਕਿੰਨੀ ਕੁ ਗਾਲ ਕੱਢੀ ਹੈ। ਗਾਲਾਂ ਕੱਢਣ ਦਾ ਮਤਲਬ ਇਹ ਹੈ ਕਿ ਵੀ ਤੁਸੀਂ ਆਪਣੀ ਜ਼ਬਾਨ ਗੰਦੀ ਕਰ ਰਹੇ ਹੋ। ਜੇਕਰ ਮਝੈਲਾਂ ਦੇ ਉੱਤੇ ਇਹ ਗੱਲ ਥੋਪਦੇ ਹੋ ਕਿ majhail ਗਾਲ ਕੱਢਦੇ ਨੇ, ਤੇ ਫੇਰ ਤੁਸੀਂ ਅਵਤਾਰੀ ਪੁਰਸ਼ਾਂ, ਪੀਰਾਂ, ਪੈਗੰਬਰਾਂ ਦੇ ਉੱਤੇ ਵੀ ਸਵਾਲ ਚੁੱਕ ਰਹੇ ਹੋ, ਕਿਉਂਕਿ ਜੇਕਰ majhail ਗਾਲ ਕੱਢ ਰਹੇ ਨੇ ਤੇ ਫਿਰ ਸਾਰਾ ਮਾਝਾ ਹੀ ਕੱਢ ਰਿਹਾ, ਤੇ ਸਾਰੇ ਮਾਝੇ ਦੇ ਵਿੱਚ ਫਿਰ ਸਾਰੇ ਪੀਰ ਪੈਗੰਬਰ ਆ ਰਹੇ ਨੇ। ਇਹ ਗੱਲ ਵੇਖੋ, ਬੜੀ ਬਚਕਾਨੀ ਗੱਲ ਹੈ ਕਿ ਵੀ majhail ਗੱਲ ਗੱਲ ਦੇ ਉੱਤੇ ਗਾਲ ਕੱਢਦੇ ਨੇ। ਇਹਨਾਂ ਦਾ ਸਲੈਂਗ ਹੀ ਉਹ ਆ, ਉਹ ਮੈਂ ਵਰਡ ਬੋਲਣਾ ਨਹੀਂ ਚਾਹੁੰਦਾ, ਉਹ ਸਾਡੀਆਂ ਧੀਆਂ ਭੈਣਾਂ ਨੂੰ ਸਮਰਪਿਤ ਵਰਡ ਆ। ਜਿਹੜੀ ਜਿਹੜੀ ਗਾਲ ਮਝੈਲਾਂ ਦੇ ਉੱਤੇ ਥੋਪ ਦਿੱਤੀ ਗਈ ਆ, ਮੈਨੂੰ ਲੱਗਦਾ ਕਿ ਜਿਹੜੇ ਦਰਸ਼ਕ ਵੇਖ ਰਹੇ ਨੇ ਉਹ ਗਾਲ ਸ਼ਾਇਦ ਉਹ ਕਮੈਂਟ ਦੇ ਵਿੱਚ ਲਿਖ ਦੇਣਗੇ, ਪਰ ਮੈਂ ਇੱਥੇ ਬੋਲਣਾ ਨਹੀਂ ਚਾਹੁੰਦਾ। ਪਰ ਇਹ ਬੜੀ ਸ਼ਰਮ ਵਾਲੀ ਗੱਲ ਆ, ਜਿਹੜੇ ਮਝੈਲਾਂ ਨੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਈਆਂ, ਉਹਨਾਂ ਮਝੈਲਾਂ ਦੇ ਉੱਤੇ ਗਾਲਾਂ ਦਾ ਇਹਨਾਂ ਨੇ ਟੈਗ ਲਾ ਦਿੱਤਾ ਕਿ ਵੀ ਗਾਲ ਤੋਂ ਬਗੈਰ ਇਹ ਤੁਰ ਹੀ ਨਹੀਂ ਸਕਦੇ। ਤੇ ਇਹ ਸਿੰਗਰਾਂ ਸਾਡਿਆਂ ਨੂੰ ਚਾਹੀਦਾ ਕਿ ਮਾਝੇ ਦਾ ਇਤਿਹਾਸ ਪੜ੍ਹਨ। ਮਾਝੇ ਦਾ ਉਹ ਜ਼ਰਖੇਜ਼ ਇਤਿਹਾਸ ਹੈ ਜਿਹਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਖਿਆ, "ਯਹ majhail ਗੁਰੂ ਘਰ ਕੇ ਲਾੜੇ।" ਮਝੈਲਾਂ ਤੋਂ ਬਗੈਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਖਿਆ ਸੀ ਸਿੰਘਾਂ ਨੂੰ ਕਿ ਜਿੰਨਾ ਚਿਰ ਤੱਕ majhail ਨਹੀਂ ਆਉਂਦੇ, ਓਨਾ ਚਿਰ ਤੱਕ ਤੁਸੀਂ ਕਿਸੇ ਵੀ ਪ੍ਰਾਂਤ ਦੇ ਉੱਤੇ, ਕਿਸੇ ਵੀ ਮੁਗਲਾਂ ਦੇ ਉੱਤੇ ਜਾਂ ਕਿਸੇ ਵੀ ਦੁਸ਼ਟਾਂ ਦੇ ਉੱਤੇ ਹਮਲਾ ਨਹੀਂ ਕਰਨਾ। ਇੰਨੀ ਹੈਸੀਅਤ ਸੀਗੀ ਮਝੈਲਾਂ ਦੀ, ਪਰ ਅੱਜ ਮਝੈਲਾਂ ਦੀ ਕੀ ਹੈਸੀਅਤ ਹੈ? ਸਵੇਰੇ ਚਾਹ ਹੋਵੇ, ਡੱਬੀ ਫੀਮ ਦੀ ਭਰੀ ਹੋਵੇ ਤੇ ਮੂੰਹ ਦੇ ਉੱਤੇ ਗਾਲ ਹੋਵੇ, ਇਹ ਅੱਜ ਕੱਲ੍ਹ ਮਝੈਲਾਂ ਦੀ ਹਸਤੀ ਹੈ।